ਤੁਸੀਂ ਵੇਖ ਰਹੇ ਹੋ Liberal TV ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਚੰਡੀਗੜ੍ਹ ਦੀ ਮੇਅਰ ਦੀ ਚੋਣ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਫਿਰ ਲਿਆਵੇਗੀ ਨੇੜੇ। ਚੰਡੀਗੜ੍ਹ ਦੀ ਮੇਅਰ ਦੀ ਚੋਣ ਜਿੱਤਣ ਲਈ ਆਮ ਆਦਮੀ ਪਾਰਟੀ ਗੱਠਜੋੜ ਨੂੰ ਲੈ ਕੇ ਲੈ ਰਹੀ ਹੈ ਯੂ ਟਰਨ। ਦਿੱਲੀ ਦੇ ਵਿੱਚ ਆਪਣਾ ਕੋਈ ਨਾ ਕੋਈ ਐਮਪੀ ਜਿਤਾ ਲਈਏ, ਇਹਦੇ ਲਈ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਕਰਨਾ ਮਜਬੂਰੀ ਹੈ। ਪੰਜਾਬ ਦਾ ਖੇਡ ਵਿਗੜ ਰਿਹਾ ਹੈ ਤੇ ਉਹਦਾ ਅਸਰ ਚੰਡੀਗੜ੍ਹ ਦੀ ਮੇਅਰ ਦੀ ਚੋਣ ਤੇ ਪੈ ਰਿਹਾ ਹੈ ਤੇ ਇਹ ਸਾਰਾ ਅਸਰ ਇੰਡੀਆ ਗੱਠਜੋੜ ਤੇ ਪੈ ਰਿਹਾ। ਇਹਦੇ ਲਈ ਅਜੇ ਚੁੱਪ ਕਰ ਲਿਆ ਜਾਵੇ। ਇਹ ਗੱਲ ਆਪਾਂ ਕਿਉਂ ਕਰ ਰਹੇ ਹਾਂ? ਇਹ ਕੀ ਹੈ ਖਬਰ? ਖਬਰ ਤਾਂ ਇਹ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕਰਤਾ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਗੱਲ ਸਾਫ਼ ਕਹਿਤੀ ਕਿ ਸਾਡਾ ਕੋਈ ਗੱਠਜੋੜ ਨਹੀਂ ਪੰਜਾਬ 'ਚ ਕਿਸੇ ਨਾਲ, ਅਸੀਂ 13 ਦੀਆਂ 13 ਸੀਟਾਂ ਤੇ ਲੜਾਂਗੇ, ਕੋਈ ਲੋੜ ਨਹੀਂ ਗੱਠਜੋੜ ਦੀ। ਅਸੀਂ ਬੰਦਿਆਂ ਦੇ ਨਾਮ ਮੰਗ ਲਏ, 40 ਤੱਕ ਦੇ ਨਾਮ ਆ ਗਏ ਨੇ, ਦਿੱਲੀ ਭੇਜ ਦਿੱਤੇ ਨੇ, ਟਿਕਟਾਂ ਦੀ ਵੰਡ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਆ। ਹੈਂ, ਜਲੰਧਰ ਵਾਲਾ ਐਮਪੀ ਜਲੰਧਰ ਵਾਲਾ ਹੀ ਰਹਿਣਾ ਹੈ ਨਾ, ਸੰਗਰੂਰ ਤੋਂ ਪਤਾ ਲੱਗ ਰਿਹਾ ਜੀ ਕਿ ਮਾਨ ਪਰਿਵਾਰ ਚੋਂ ਕਿਸੇ ਨੂੰ ਟਿਕਟ ਮਿਲ ਸਕਦੀ ਆ। ਪਰ ਹੁਣ ਇਹ ਯੂ ਟਰਨ ਲੈਣ ਦੀਆਂ ਖਬਰਾਂ, ਮੁੜ ਕੇ ਗੱਠਜੋੜ ਦੇ ਉੱਤੇ ਚਰਚਾ। ਕਾਂਗਰਸ ਦੇ ਇੰਚਾਰਜ ਨਵੇਂ ਵੀ ਕਹਿ ਰਹੇ ਨੇ ਗੱਠਜੋੜ ਕਿਵੇਂ ਹੋਊਗਾ, ਕਿਸ ਰੂਪ ਚ ਹੋਊਗਾ, ਇਹਦਾ ਫੈਸਲਾ ਹਾਈ ਕਮਾਂਡ ਨੇ ਕਰਨਾ। ਪੰਜਾਬ 'ਚ ਆਮ ਆਦਮੀ ਪਾਰਟੀ ਦੇ ਮਾਮਲਿਆਂ ਦੇ ਇੰਚਾਰਜ, ਪਾਰਟੀ ਦਾ ਕੰਮਕਾਜ ਦੇਖਣ ਵਾਲੇ ਪੰਜਾਬ ਦੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਕਹਿੰਦੇ ਕੋਈ ਇੱਕ ਵਿਅਕਤੀ ਨਹੀਂ ਫੈਸਲਾ ਲਊਗਾ, ਇਹ ਹਾਈ ਕਮਾਂਡ ਨੇ ਦੇਖਣਾ ਕਿ ਗੱਠਜੋੜ ਕਿਵੇਂ ਹੋਣਾ ਜਾਂ ਨਹੀਂ ਹੋਣਾ, ਕਦੋਂ ਹੋਣਾ, ਕਿਸ ਰੂਪ 'ਚ ਹੋਣਾ। ਚੰਡੀਗੜ੍ਹ ਦੀ ਮੇਅਰ ਦੀ ਚੋਣ 18 ਜਨਵਰੀ। ਜੋ ਖੇਡ ਹੋਇਆ, ਜੋ ਸਿਆਸੀ ਨਾਟਕ ਹੋਇਆ, ਜੋ ਭਾਜਪਾ ਨੇ ਖੇਡ ਖੇਡੀ, ਕਾਂਗਰਸ ਤੇ ਆਪ ਵਾਲਿਆਂ ਦੀ ਇਕੱਠਿਆਂ ਦੀ ਖੇਡ ਵਿਗਾੜ ਦਿੱਤੀ ਤੇ ਮਾਮਲਾ ਅਦਾਲਤ ਤੱਕ ਪਹੁੰਚਿਆ। ਤੇ ਇੱਧਰ ਪ੍ਰਸ਼ਾਸਨ ਨੇ ਕਹਿੰਦੇ ਜੀ 6 ਫਰਵਰੀ ਰੱਖਤੀ। ਅਦਾਲਤ ਕਹਿੰਦੀ ਬਹੁਤ ਦੇਰ ਆ, 18 ਦਿਨਾਂ ਦੇ ਵਕਫੇ ਨਾਲ ਕਿਉਂ? ਪੁਲਿਸ ਨੂੰ ਝਾੜ ਮਾਰੀ ਕਿ ਤੁਹਾਡਾ ਕੰਮ ਹੈ ਬਾਹਰ ਦੇ ਵਿੱਚ ਅਮਨ ਕਾਨੂੰਨ ਬਣਾ ਕੇ ਰੱਖਣਾ, ਸਾਰਾ ਕਾਨੂੰਨੀ ਸਥਿਤੀ ਕੰਟਰੋਲ 'ਚ ਰੱਖਣਾ, ਇਸ ਲਈ ਤਰੀਕ ਦਿਓ। ਪ੍ਰਸ਼ਾਸਨ ਤਰੀਕ ਦੇਣੋਂ ਭੱਜਦਾ ਰਿਹਾ ਤੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ 30 ਜਨਵਰੀ ਤੈਅ ਕਰਤੀ ਤੇ ਹੁਣ 30 ਜਨਵਰੀ ਨੂੰ ਚੋਣ ਹੋਏਗੀ। ਇਹਦੇ ਲਈ ਚੰਡੀਗੜ੍ਹ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕਰਤਾ। ਤੇ ਪਰ ਚੰਡੀਗੜ੍ਹ ਤੋਂ ਆਮ ਆਦਮੀ ਪਾਰਟੀ ਦੇ ਮੇਅਰ ਦੇ ਉਮੀਦਵਾਰ ਸਣੇ ਆਮ ਆਦਮੀ ਪਾਰਟੀ ਦੇ ਐਮਸੀਆਂ ਨੂੰ ਫਿਕਰ ਪੈ ਗਿਆ ਕਿ ਆਪਣੀ ਤਾਂ ਜਿੱਤ ਫੇਰ ਲਟਕ ਗਈ। ਕਹਿੰਦੇ ਕਿਉਂ ਜੀ, ਪੰਜਾਬ 'ਚ ਤਾਂ ਕਹਿੰਦੇ ਗੱਠਜੋੜ ਟੁੱਟ ਗਿਆ, ਪੰਜਾਬ 'ਚ ਟੁੱਟ ਗਿਆ ਤੇ ਫਿਰ ਇੱਥੇ ਕਿਵੇਂ ਹੋਊਗਾ? ਕਹਿੰਦੇ ਜੀ ਤੈਅ ਹੋਇਆ ਕਿ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ, ਕਾਂਗਰਸ ਦਾ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣੇਗਾ ਤੇ ਐਮਪੀ ਦੀ ਚੋਣਾਂ 'ਚ ਕਾਂਗਰਸ ਦਾ ਸਾਥ ਦੇਗੀ ਆਮ ਆਦਮੀ ਪਾਰਟੀ।
ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਕਹਿੰਦੇ ਗੱਠਜੋੜ ਨਹੀਂ ਹੈ, ਅਸੀਂ 13 ਦੀਆਂ 13 ਲੜਾਂਗੇ ਤੇ 13 ਦੀਆਂ 13 ਜਿੱਤਾਂਗੇ। ਤੇ ਦਿੱਲੀ ਬੈਠਕ ਦੇ ਵਿੱਚ ਕਹਿੰਦੇ ਕਹਿ ਕੇ ਆਏ ਕਿ 10 ਸੀਟਾਂ ਜਿੱਤ ਰਹੇ ਆ। ਇਹਦਾ ਮਤਲਬ ਦਿੱਲੀ ਦੇ ਵਿੱਚ ਇਹ ਫਾਰਮੂਲਾ ਤਾਂ ਬਣਿਆ ਸੀ ਨਾ, ਬੈਠਕ 'ਚ ਇਹ ਤਾਂ ਤੈਅ ਹੋਇਆ ਸੀ ਨਾ ਕਿ ਇਕੱਲਿਆਂ ਲੜਨਾ। ਕੀ ਭਗਵੰਤ ਮਾਨ ਨੇ ਸਮੇਂ ਤੋਂ ਪਹਿਲਾਂ ਐਲਾਨ ਕਰਤਾ? ਕੀ ਭਗਵੰਤ ਮਾਨ ਨੇ ਆਪ ਮੁਹਾਰੇ ਐਲਾਨ ਕਰਤਾ? ਕੀ ਦਿੱਲੀ ਹਾਈ ਕਮਾਂਡ ਤੋਂ ਬਾਗੀ ਹੋ ਕੇ ਐਲਾਨ ਕਰਤਾ? ਕੀ ਇਹ ਤੈਅ ਰਣਨੀਤੀ ਤੋਂ ਬਾਹਰ ਆ ਕੇ ਐਲਾਨ ਕਰਤਾ? ਜਾਂ ਕਿਤੇ ਕੋਈ ਭਰਮ ਭੁਲੇਖਾ ਰਹਿ ਗਿਆ, ਜਾਂ ਬਾਅਦ ਚੋਂ ਚੇਤੇ ਆਇਆ ਹਾਈ ਕਮਾਂਡ ਨੂੰ ਕਿ ਭਾਈ ਇਹ ਤਾਂ ਲੈ ਵੀ ਇਹਦਾ ਅਸਰ ਤਾਂ ਸਿੱਧਾ ਚੰਡੀਗੜ੍ਹ ਦੀ ਚੋਣ ਤੇ ਪੈਣਾ। ਤੇ ਇੱਧਰ ਪਵਨ ਬਾਂਸਲ ਕਹਿੰਦੇ ਕਿ ਇਸ ਗੱਲੋਂ ਔਖੇ ਹੋ ਗਏ ਕਿ ਅੱਛਾ ਐਮਸੀ ਦੀਆਂ ਚੋਣਾਂ 'ਚ ਮੇਰੇ ਤੋਂ ਸਾਥ ਲੈ ਲੈਣਾ ਤੇ ਬਾਅਦ ਚੋਂ ਕੱਲਿਆਂ ਲੜਨਾ, ਮਤਲਬ ਜੇ ਤੁਸੀਂ ਪੰਜਾਬ 'ਚ ਉਮੀਦਵਾਰ ਖੜੇ ਕਰਨੇ ਹੋ ਤਾਂ ਚੰਡੀਗੜ੍ਹ 'ਚ ਵੀ ਕਰੋਗੇ, ਫਿਰ ਮੇਰੇ ਲਈ ਤਾਂ ਫਿਰ ਉਹੀ ਮਸਲਾ ਰਹਿ ਗਿਆ। ਸੋ ਇਹ ਸਾਰੇ ਪਹਿਲੂਆਂ ਨੇ ਕਹਿੰਦੇ ਆਮ ਆਦਮੀ ਪਾਰਟੀ ਨੂੰ ਸੋਚਣ ਲਈ ਮਜਬੂਰ ਕੀਤਾ। ਤੇ ਚੰਡੀਗੜ੍ਹ ਤਾਂ ਚੰਡੀਗੜ੍ਹ, ਪੰਜਾਬ ਤਾਂ ਪੰਜਾਬ, ਦਿੱਲੀ ਦੇ ਫਾਰਮੂਲੇ ਨੇ ਵੀ ਕਹਿੰਦੇ ਕੁਝ ਸੁਝਾਅ ਦਿੱਤਾ ਕਿ ਭਾਈ ਦਿੱਲੀ ਦੇ ਵਿੱਚ ਪਿਛਲੀ ਵਾਰ ਨਾ ਤੁਹਾਡਾ ਕੋਈ ਐਮਪੀ ਕਾਂਗਰਸੀ ਹੋ, ਨਾ ਆਪ ਵਾਲਿਓ ਸਾਡਾ ਕੋਈ ਐਮਪੀ। ਪਿਛਲੀ ਵਾਰ ਬੇਸ਼ੱਕ ਵਿਧਾਨ ਸਭਾ ਚੋਣ ਆਮ ਆਦਮੀ ਪਾਰਟੀ ਦੁਬਾਰਾ ਜਿੱਤੀ, ਪਰ ਕਹਿੰਦੇ ਜੀ ਐਮਪੀ ਤਾਂ ਕੋਈ ਨਹੀਂ ਆਇਆ ਸੀ ਨਾ, ਨਾ ਪਿਛਲੀ ਵਾਰ ਆਇਆ ਤੇ ਨਾ ਇਸ ਵਾਰ ਆਉਣ ਦਾ ਫਿਰ ਜੇ ਇਕੱਲਿਆਂ ਲੜੇ। ਸੋ ਕਹਿੰਦੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਸ ਲਈ ਦਿੱਲੀ 'ਚ ਲਗਭਗ ਤੈਅ ਕਰਦੀ ਜਾ ਰਹੀ ਹੈ ਕਿ ਆਪਾਂ 3-4 ਤੇ ਲੜ ਲਾਂਗੇ, 4 ਤੇ ਆਪ ਲੜ ਲਵੇ, 3 ਤੇ ਕਾਂਗਰਸ ਲੜਵੇ, ਮਿਲ ਕੇ ਲੜੀਏ, ਸ਼ਾਇਦ 1-2 ਸੀਟਾਂ ਕੱਢ ਲਈਏ। ਪਰ ਪੰਜਾਬ 'ਚ ਨਾ ਤਾਂ ਕਾਂਗਰਸ ਦਾ ਵਿੰਗ ਚਾਹੁੰਦਾ ਗੱਠਜੋੜ, ਨਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਚਾਹੁੰਦੀ ਹੈ ਗੱਠਜੋੜ। ਤੇ ਜੇ ਦੋਵੇਂ ਤਰ੍ਹਾਂ ਗੱਠਜੋੜ ਨਹੀਂ ਚਾਹੁੰਦੀਆਂ ਫਿਰ ਫਾਰਮੂਲਾ ਕਿਹੜਾ? ਕਹਿੰਦੇ ਜੀ ਫਿਰ ਫਾਰਮੂਲਾ ਇਹ ਆ ਕਿ ਪਹਿਲਾਂ ਤਾਂ ਚੰਡੀਗੜ੍ਹ ਦੇ ਮੇਅਰ ਵਾਲਾ ਕੰਮ ਮਿਲ ਕੇ ਨਿਬੇੜੋ, ਇਹਦੇ ਵਿੱਚ ਇਕੱਠੇ ਰਹੋ, ਫਿਰ ਚੰਡੀਗੜ੍ਹ ਦੀ ਸੀਟ ਦੇ ਲਈ ਸੋਚ ਲਾਂਗੇ, ਦਿੱਲੀ ਦੇ ਲਈ ਲਗਭਗ ਤੈਅ ਕਰ ਲਓ, ਪੰਜਾਬ 'ਚ ਜੇ ਇਕੱਲਿਆਂ ਵੀ ਲੜਨਾ ਪਿਆ ਤਾਂ ਰਹੋ ਇੰਡੀਆ ਗੱਠਜੋੜ 'ਚ, ਲੜੋ ਕੱਲਿਆਂ ਕੱਲਿਆਂ, ਜਿਹਦਾ ਜਿਹਦਾ ਜਿੱਤ ਗਿਆ ਉਹ ਗੱਠਜੋੜ 'ਚ ਆਈ ਜਾਊਗਾ, ਜਿਹਦੇ ਜਿੰਨੇ ਐਮਪੀ ਜਿੱਤ ਗਏ ਉਹ ਮੰਨੇ ਗੱਠਜੋੜ ਦੇ ਜਾਣਗੇ। ਇਸ ਲਈ ਕਹਿੰਦੇ ਇਦਾਂ ਲੜ ਲਓ ਜੀ। ਪਰ ਅਜੇ ਪਤਾ ਕੀ ਹੈ ਜਨਾਬ, ਮਮਤਾ ਵੀ ਇਹੀ ਕਹਿੰਦੀ ਹੈ ਕਿ ਮੈਂ ਰਹੂੰਗੀ ਇੰਡੀਆ ਗੱਠਜੋੜ 'ਚ, ਲੜੂੰਗੀ 42 ਤੇ, ਜੇ ਮੇਰੇ ਜਿੱਤ ਗਏ ਤਾਂ ਵੀ ਇੰਡੀਆ ਗੱਠਜੋੜ ਦੇ, ਤੁਸੀਂ ਦੋ ਤੇ ਲੜਨਾ ਤਾਂ ਆ ਜਾਓ, ਇਹ ਤੋਂ ਬਾਅਦ ਮੈਂ ਸੀਟਾਂ ਛੱਡਦੀ ਨਹੀਂ, ਪਰ ਮੈਂ ਰਹੂੰਗੀ ਇੰਡੀਆ ਗੱਠਜੋੜ। ਮਤਲਬ ਜਿੱਤੇ ਐਮਪੀ ਮੇਰੇ ਇੰਡੀਆ ਗੱਠਜੋੜ ਦੇ, ਪਰ ਲੜਨਗੇ ਮੇਰੀ। ਤੇ ਉਧਰ ਨਤੀਸ਼ ਹੋਰੀ ਕਹਿੰਦੇ ਕਿ ਮੁੜ ਕੇ ਕਮਲ ਦਾ ਫੁੱਲ ਸੁੰਘਣ ਨੂੰ ਤਿਆਰ ਨੇ, ਉਧਰ ਉਹ ਲਾਲੂ ਨਾਲ ਪੇਚ ਫਸਿਆ ਹੋਇਆ। ਸੋ ਇੰਡੀਆ ਗੱਠਜੋੜ ਤਾਂ ਅਜੇ ਮਝਧਾਰ 'ਚ ਹੈ ਜੀ। ਪਰ ਪੰਜਾਬ ਦੇ ਵਿੱਚ ਕਾਂਗਰਸ ਤੇ ਆਪ ਦਾ ਗੱਠਜੋੜ ਲਗਭਗ ਟੁੱਟਣ ਵਾਲੇ ਕਿਨਾਰੇ ਤੇ ਆ ਗਿਆ। ਮੁੱਖ ਮੰਤਰੀ ਦੇ ਐਲਾਨ ਨਾਲ ਟੁੱਟ ਗਿਆ, ਕਾਂਗਰਸੀ ਲੀਡਰਸ਼ਿਪ ਚਾਹੁੰਦੀ ਨਹੀਂ। ਹੁਣ ਤਾਂ ਬਿੱਟੂ ਬੋਲਣ ਲੱਗ ਗਏ, ਰਵਨੀਤ ਬਿੱਟੂ ਕਹਿੰਦੇ ਗੱਠਜੋੜ ਦੀ ਲੋੜ ਨਹੀਂ। ਪਰ ਚੰਡੀਗੜ੍ਹ ਦੇ ਮੇਅਰ ਦੀ ਚੋਣ ਇਹਨਾਂ ਨੂੰ ਫੇਰ ਨੇੜੇ ਲਿਆਉਣ ਲਈ ਮਜਬੂਰ ਕੀਤਾ ਤੇ 30 ਜਨਵਰੀ ਤੱਕ ਤਾਂ ਇਹ ਅਜੇ ਗੱਠਜੋੜ ਦੀਆਂ ਸੰਭਾਵਨਾਵਾਂ ਤੇ ਕਾਇਮ ਰਹਿਣਗੇ। 30 ਜਨਵਰੀ ਨੂੰ ਕੀ ਨਤੀਜੇ ਆਉਂਦੇ ਨੇ, ਉਹ ਤੋਂ ਬਾਅਦ ਅਗਲੀ ਬੁਣਤੀ ਬੁਣੀ ਜਾਏਗੀ। ਤੇ ਪੰਜਾਬ ਦੇ ਵਿੱਚ ਕਹਿੰਦੇ ਇਸ ਫਾਰਮੂਲੇ ਤੇ ਲੜਨ ਲਈ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ ਕਿ ਭਾਈ ਲੜੋ ਅੱਡੋ ਅੱਡੀ ਹੈਂ, ਪਰ ਜਿਹੜੇ ਜਿੱਤੇ ਉਹ ਫਿਰ ਇੰਡੀਆ ਗੱਠਜੋੜ 'ਚ ਲਿਆਓ। ਸੋ ਇਸ ਲਈ ਸੰਦੀਪ ਪਾਠਕ ਨੂੰ ਯੂ ਟਰਨ ਲੈਣਾ ਪਿਆ। ਚਲੋ।
ਪੰਜਾਬ ਦੇ ਵਿੱਚ ਹੁਣ ਤਾਂ ਜੀ ਕਹਿੰਦੇ ਕਿ ਸੜਕ ਸੁਰੱਖਿਆ ਫੋਰਸ ਤਾਇਨਾਤ ਹੋ ਗਈ, ਮੁੱਖ ਮੰਤਰੀ ਸਾਹਿਬ ਦੇ ਐਲਾਨ ਦੇ ਹਵਾਲੇ ਨਾਲ ਕਿ ਭਾਈ ਹੁਣ ਜਿਹੜਾ ਵੀ ਕੋਈ ਵਿਅਕਤੀ ਕਿਸੇ ਨੂੰ ਫਰਿਸ਼ਤੇ ਯੋਜਨਾ ਦੇ ਤਹਿਤ ਸੜਕ ਹਾਦਸੇ ਵਾਲ ਨੂੰ ਹਸਪਤਾਲ ਲੈ ਕੇ ਜਾਏਗਾ, ਉਸ ਨੂੰ ਇਨਾਮ ਵਜੋਂ 2000 ਮਿਲਣਗੇ ਤੇ ਉਸ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰੇਗਾ। ਇਸੇ ਤਰ੍ਹਾਂ ਸੜਕ ਸੁਰੱਖਿਆ ਦਸਤੇ ਜਿਹੜੇ ਤੈਨਾਤ ਕੀਤੇ ਨੇ, ਟ੍ਰੈਫਿਕ ਪੁਲਿਸ ਤੋਂ ਵੱਖਰੇ ਹੋਣਗੇ। ਇਹਨਾਂ ਦੀ ਵਰਦੀ, ਇਹਨਾਂ ਦਾ ਪਹਿਰਾਵਾ, ਇਹਨਾਂ ਦੀ ਦਿੱਖ, ਇਹਨਾਂ ਦੀਆਂ ਗੱਡੀਆਂ ਵੱਖਰੇ ਤਰ੍ਹਾਂ ਦੀਆਂ ਹੋਣਗੀਆਂ। 144 ਗੱਡੀਆਂ, 1200 ਤੋਂ ਵੱਧ ਕਰਮਚਾਰੀ ਤੇ ਉਹਨਾਂ ਦੀ ਗੱਡੀਆਂ ਦੇ ਵਿੱਚ ਵਾਈਫਾਈ ਵੀ, ਇੰਟਰਨੈਟ ਵੀ ਹੈ ਨਾ, ਵੈਬ ਕੈਮਰਾ ਵੀ ਹੈ, ਫਸਟ ਏਡ ਕਿੱਟ ਵੀ ਹੈ, ਬਾਕੀ ਸਾਰੀਆਂ ਸਹੂਲਤਾਂ ਵੀ ਹੋਣਗੀਆਂ, ਵੱਖਰੀ ਡਰੈਸ ਵੀ, ਤਾਂ ਕਿ ਤੁਰੰਤ ਪਤਾ ਲੱਗ ਜਾਵੇ। ਤੇ ਜਿੱਥੇ ਵੀ ਮਰੀਜ਼ ਚਾਹੇ ਸੜਕ ਸੁਰੱਖਿਆ ਫੋਰਸ ਲੈ ਕੇ ਜਾਵੇ, ਚਾਹੇ ਫਰਿਸ਼ਤੇ ਵਾਲੇ ਲੈ ਕੇ ਜਾਣ, ਹਸਪਤਾਲ ਪੁੱਛੇਗਾ ਨਹੀਂ, ਪਹਿਲਾਂ ਇਲਾਜ ਕਰੇਗਾ, ਪਹਿਲਾਂ ਤੁਰੰਤ ਉਹਦੇ ਉੱਤੇ ਇਲਾਜ ਦੀ ਕਾਰਵਾਈ ਸ਼ੁਰੂ ਕਰੇਗਾ। ਪਰਚੀਆਂ ਪੁਰਚੀਆਂ, ਜਾਣਕਾਰੀ, ਦਸਤਾਵੇਜ਼ੀ ਸਾਰਾ ਕੁਝ ਬਾਹਰ ਚੋਂ। ਤੇ ਜਿਹੜਾ ਵਿਅਕਤੀ ਛੱਡ ਕੇ ਆਏਗਾ, ਉਸ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ, ਉਲਟਾ ਸ਼ਾਬਾਸ਼ੀ ਵਜੋਂ 2000 ਦਿੱਤਾ ਜਾਏਗਾ। ਇਹ ਐਲਾਨ ਤਾਂ ਹੋ ਗਏ ਜਨਾਬ, ਕਿ ਪੁਲਿਸ ਆਪਣਾ ਰਵੱਈਆ ਬਦਲੇਗੀ? ਕਿ ਡਾਕਟਰ ਆਪਣਾ ਰਵੱਈਆ ਬਦਲਣਗੇ? ਲਿਬੜੇ ਹੋਏ ਖੂਨ 'ਚ ਦੇਖੇ ਬੰਦੇ ਨੂੰ, ਚਾਹੇ ਦੋ ਟਾਂਕੇ ਲੱਗਣੇ ਜਾਂ ਚਾਰ ਟਾਂਕੇ ਲੱਗਣੇ, ਜਿਹਦੇ ਕਹਿੰਦੇ ਪੀਜੀਆਈ ਲੈ ਜਾਓ ਜੀ, ਇਹ ਤਾਂ ਰਜਿੰਦਰਾ ਲੈ ਜਾਣਾ ਪਊ ਜੀ, ਇੱਥੇ ਨਹੀਂ ਇਲਾਜ। ਪ੍ਰਾਈਵੇਟ ਹਸਪਤਾਲ ਹੱਥ ਨਹੀਂ ਪਾਉਂਦੇ, ਇਹ ਤਾਂ ਜੀ ਪੁਲਿਸ ਕੇਸ ਹੈ, ਸਰਕਾਰੀ ਹਸਪਤਾਲ ਲੈ ਜਾਓ। ਪਹਿਲਾਂ ਪੁਲਿਸ ਆਊ ਜੀ, ਪਰਚਾ ਕੱਟ ਹੋਊ, ਫਿਰ ਇਲਾਜ ਸ਼ੁਰੂ ਹੋਊ। ਕੀ ਉਹ ਰਵੱਈਆ ਬਦਲਣਗੇ? ਪੁਲਿਸ ਜਿਹੜੀ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੀ, ਜਿਹੜਾ ਬੰਦਾ ਛੱਡ ਕੇ ਆਉਂਦਾ ਉਹਨੂੰ ਖਿੱਚੀ ਫਿਰੀ ਜਾਂਦੀ, ਉਹਨੂੰ ਧੂਈ ਫਿਰੀ ਜਾਂਦੀ ਆ, ਉਹ ਬਦਲੇਗੀ ਆਪਣਾ ਰਵੱਈਆ? ਮੁੱਖ ਮੰਤਰੀ ਸਾਹਿਬ, ਤੁਹਾਡਾ ਐਲਾਨ ਤਾਂ ਸਹੀ ਆ, ਇਸ ਯੋਜਨਾ ਤੇ ਕੰਮ ਕਰਨ ਦੀ ਲੋੜ ਹੈ। ਪੰਜਾਬ 'ਚ ਹਰ ਸਾਲ 4000 ਤੋਂ ਵੱਧ ਮੌਤਾਂ ਹੁੰਦੀਆਂ ਸੜਕ ਹਾਦਸਿਆਂ 'ਚ। ਔਸਤਨ ਹਰ ਵਰੇ ਪੰਜਾਬ 'ਚ ਸੜਕ ਹਾਦਸਿਆਂ 'ਚ 4000 ਲੋਕਾਂ ਦੀ ਜਾਨ ਚਲੀ ਜਾਂਦੀ ਆ। 6000 ਤੋਂ ਵੱਧ ਸੜਕ ਹਾਦਸੇ ਜਿਹੜੇ ਰਿਕਾਰਡ 'ਚ ਦਰਜ ਹੁੰਦੇ ਨੇ। ਕਿੰਨੇ ਸੜਕ ਹਾਦਸੇ ਉਹ ਨੇ ਜਿਹੜੇ ਰਿਕਾਰਡ 'ਚ ਨਹੀਂ ਚੜ੍ਹਦੇ? ਦੋ ਗੱਡੀਆਂ ਦਾ ਟਕਰਾਅ, ਸਕੂਟਰ ਮੋਟਰਸਾਈਕਲ ਵੱਜਿਆ, ਕਿਸੇ ਚੀਜ਼ 'ਚ ਫੇਟ ਵੱਜੀ ਹੈ, ਕੋਈ ਫੇਟ ਮਾਰ ਕੇ ਲੰਘ ਗਿਆ ਹੈ ਨਾ, ਤੇ ਜਾਂ ਆਪਸ ਵਿੱਚ ਸਿੱਧਾ ਮਾੜਾ ਮੋਟਾ ਟਕਰਾਅ ਹੋ ਗਿਆ, ਲੱਗਦਾ ਠੀਕ ਹੋ ਗਿਆ ਬਾਈ, ਜਾਨ ਬਚ ਗਈ, ਕੋਈ ਗੱਲ ਨਹੀਂ। ਦੂਜਾ, ਜੇ ਕੋਈ ਸੱਟ ਫੇਟ ਲੱਗ ਵੀ ਜਾਵੇ, ਘੱਟ ਸੱਟ ਫੇਟ ਲੱਗੇ ਤਾਂ ਉੱਥੇ ਹੀ ਇਲਾਜ ਲੂਜ ਆਪੇ ਪੱਟੀ ਕਰਾ ਲਓ, ਇਹ ਦਵਾਈ ਦਵਾ ਦਿਓ ਜੀ ਇਹਨੂੰ, ਇਹਦੀ ਗੱਡੀ ਦੀ ਲਾਈਟ ਫੁੱਟ ਗਈ, ਲਾਈਟ ਪਵਾ ਦਿਓ ਜੀ, ਚਲੋ ਸਮਝੌਤਾ ਕਰ ਲਓ ਭਾਈ। ਤੀਸਰੇ ਉਹਨੇ ਜਿਹੜੇ ਮਾਮਲੇ FIR ਤੱਕ ਜਾਂਦੇ ਨੇ, ਉਹਨਾਂ ਦੇ ਹਵਾਲੇ ਨਾਲ ਪੰਜਾਬ 'ਚ ਹਰ ਸਾਲ 6000 ਤੋਂ ਵੱਧ ਸੜਕ ਹਾਦਸੇ ਨੇ, 4000 ਤੋਂ ਵੱਧ ਮੌਤਾਂ ਨੇ। ਆ ਜਨਵਰੀ ਮਹੀਨੇ ਦੀ 24 ਜਨਵਰੀ ਤੱਕ, ਮਤਲਬ 24 ਦਿਨਾਂ 'ਚ 152 ਤੋਂ ਵੱਧ ਸੜਕ ਹਾਦਸਿਆਂ 'ਚ ਪੰਜਾਬ 'ਚ ਮੌਤਾਂ ਹੋ ਚੁੱਕੀਆਂ ਨੇ। 152 24 ਦਿਨਾਂ 'ਚ। ਤੇ ਇੱਥੋਂ ਅੰਦਾਜ਼ਾ ਲਾ ਲਓ ਕੀ ਸਥਿਤੀ ਆ। ਇਹ ਤੋਂ ਬਾਅਦ 2023 ਦੇ ਵਿੱਚ 3435 ਦੇ ਕਰੀਬ, 3400, 3435 ਮੌਤਾਂ ਸਾਲ 2023 ਚ ਹੋਈਆਂ। ਇਹ ਤੋਂ ਪਿਛਲਾ ਵਰ੍ਹਾ 2022, ਪੰਜਾਬ 'ਚ ਇੱਕ ਸਾਲ 'ਚ 4568 ਮੌਤਾਂ ਹੋਈਆਂ। ਉਹ ਤੋਂ ਪਹਿਲਾਂ 2021 4500 ਤੋਂ ਵੱਧ ਮੌਤਾਂ ਹੋਈਆਂ 2021 ਦੇ ਵਿੱਚ ਪੰਜਾਬ 'ਚ ਸੜਕ ਹਾਦਸਿਆਂ 'ਚ। ਉਹ ਤੋਂ ਪਹਿਲਾਂ 2020 3898, ਮਤਲਬ 3900, 3900 ਮੌਤਾਂ ਹੋਈਆਂ ਸੜਕ ਹਾਦਸਿਆਂ 'ਚ ਪੰਜਾਬ 'ਚ। ਤੇ 2019 4525 ਮੌਤਾਂ ਹੋਈਆਂ ਇੱਕ ਸਾਲ 'ਚ। ਸੋ ਲਹੂ ਪੀਣੀਆਂ ਸੜਕਾਂ ਤੇ ਉਹਨਾਂ ਦੇ ਉੱਤੇ ਜੇਕਰ ਫਰਿਸ਼ਤੇ ਯੋਜਨਾ ਕਾਮਯਾਬ ਹੁੰਦੀ ਆ, ਜੇਕਰ ਉੱਥੇ ਸੜਕ ਸੁਰੱਖਿਆ ਫੋਰਸ ਸਹੀ ਸੇਵਾ ਨਿਭਾਉਂਦੀ ਆ, ਤੇ ਇਹ ਗਿਣਤੀ ਘਟ ਸਕਦੀ ਆ। ਜੇਕਰ ਪੁਲਿਸ ਔਰ ਡਾਕਟਰ ਆਪਣਾ ਰਵੱਈਆ ਬਦਲਦੇ ਨੇ ਤਾਂ ਲੋਕ ਸੜਕ ਹਾਦਸਿਆਂ 'ਚ ਤੜਫ ਰਹੇ ਲੋਕਾਂ ਨੂੰ ਹਸਪਤਾਲ ਪਹੁੰਚਾਉਣ ਲਈ ਤਿਆਰ ਨੇ। ਬਸ ਉਹਨਾਂ ਨੂੰ ਇਹ ਭਰੋਸਾ ਹੋਵੇ ਕਿ ਤੁਹਾਨੂੰ ਪੁਲਿਸ ਬੇਵਜ੍ਹਾ ਤੰਗ ਨਹੀਂ ਕਰੇਗੀ। ਹਾਂ, ਕੈਮਰੇ ਹੈਗੇ, ਸੀਸੀਟੀਵੀ ਕੈਮਰਾ ਹੈਗਾ, ਫੁਟੇਜ ਹੈਗੀ, ਅੱਜ ਕੱਲ੍ਹ ਗੱਡੀਆਂ 'ਚ ਕੈਮਰੇ ਲੱਗਣ ਲੱਗ ਗਏ। ਸੋ ਉਹਦਾ ਪ੍ਰਬੰਧ ਕਰਨਾ ਸਰਕਾਰ ਦਾ ਕੰਮ ਹੈ। ਚਲੋ, ਸੀਸੀਟੀਵੀ ਕੈਮਰਿਆਂ ਤੋਂ ਗੱਲ ਯਾਦ ਆਈ। ਅਦਾਲਤਾਂ ਦੇ ਅੰਦਰ 63% ਭਾਰਤ ਦੀਆਂ ਅਦਾਲਤਾਂ ਦੇ ਗਲਿਆਰੇ ਦੇ ਅੰਦਰ ਅਜੇ ਤੱਕ ਸੀਸੀਟੀਵੀ ਕੈਮਰਿਆਂ ਦਾ ਪ੍ਰਬੰਧ ਨਹੀਂ। ਇਹ ਮੈਂ ਨਹੀਂ ਕਹਿੰਦਾ ਜਨਾਬ, ਸੁਪਰੀਮ ਕੋਰਟ ਦੇ ਹਵਾਲੇ ਨਾਲ ਇੱਕ ਖੁਲਾਸਾ ਕਹਿੰਦਾ ਕਿ ਭਾਰਤ ਦੀਆਂ ਜ਼ਿਲ੍ਹਾ ਅਦਾਲਤਾਂ ਦੇ 20% ਜ਼ਿਲ੍ਹਾ ਅਦਾਲਤਾਂ ਦੇ ਗਲਿਆਰੇ ਅਜਿਹੇ ਨੇ ਜਿੱਥੇ ਔਰਤਾਂ ਲਈ ਵੱਖਰੇ ਬਾਥਰੂਮ, ਟਾਇਲਟ ਤੱਕ ਦਾ ਪ੍ਰਬੰਧ ਨਹੀਂ। 63% ਅਦਾਲਤਾਂ ਦੇ ਅੰਦਰ ਸੀਸੀਟੀਵੀ ਕੈਮਰੇ ਨਹੀਂ ਹੈਗੇ, ਸੀਸੀਟੀਵੀ ਨਿਗਰਾਨੀ ਹੇਠ ਨਹੀਂ ਹੈਗੇ। 87% ਜ਼ਿਲ੍ਹਾ ਅਦਾਲਤਾਂ ਦੇ ਵਿੱਚ ਚਾਈਲਡ ਕੇਅਰ ਰੂਮ ਨਹੀਂ ਹੈਗਾ ਬੱਚਿਆਂ ਦੇ ਲਈ, ਜਿਹੜੇ ਕੇਸਾਂ ਦੇ ਵਿੱਚ ਮਾਪਿਆਂ ਨਾਲ ਬੱਚੇ ਆਉਣਾ ਮਜਬੂਰੀ ਹੁੰਦੀ ਹੈ, ਮਾਪਿਆਂ ਦੀ ਮਾਂ ਦੇ ਲਿਆਉਣਾ ਬੱਚੇ ਨੂੰ ਮਜਬੂਰੀ ਹੁੰਦੀ ਹੈ, ਉਹਨਾਂ ਦੇ ਸਾਂਭਣ ਦੇ ਲਈ। ਆ ਲਓ, ਇਹ ਅੰਕੜੇ ਸੁਪਰੀਮ ਕੋਰਟ ਨੇ ਦੇਸ਼ ਦੀਆਂ ਅਦਾਲਤਾਂ ਦੇ ਵਿੱਚ ਕਹਿੰਦੇ ਬੁਨਿਆਦੀ ਸਹੂਲਤਾਂ ਦੇ ਹਵਾਲੇ ਨਾਲ ਇਹ ਖੁਲਾਸੇ ਕੀਤੇ ਨੇ। ਬਕਾਇਦਾ ਤੌਰ ਤੇ ਜਿਹੜਾ ਇਸ ਸਰਵੋੱਚਮ ਅਦਾਲਤਾਂ ਦੇ ਹਵਾਲੇ ਨਾਲ Centre for Research and Planning Board ਹੈ, ਉਹਦੇ ਹਵਾਲੇ ਨਾਲ ਇਹ ਅੰਕੜੇ ਸਾਹਮਣੇ ਆਏ ਨੇ। ਕਹਿੰਦੇ ਜੀ 20% ਜ਼ਿਲ੍ਹਾ ਅਦਾਲਤਾਂ ਦੇ ਵਿੱਚ ਔਰਤਾਂ ਦੇ ਲਈ ਵੱਖਰੇ ਪਖਾਨੇ ਤੱਕ ਦਾ ਪ੍ਰਬੰਧ ਨਹੀਂ ਹੈ। 73%, 73, 73% ਕੋਰਟ ਦੇ ਅੰਦਰ ਔਰਤਾਂ ਦੇ ਅਨੁਕੂਲ ਬਾਥਰੂਮ ਨਹੀਂ ਹੈ। 20% ਤਾਂ ਹੈ ਹੀ ਨਹੀਂ। 80% ਚੋਂ ਜੇ ਉਹਨੂੰ 80% ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚੋਂ ਵੀ 100% ਜੇ ਉਹਨੂੰ ਮੰਨ ਕੇ ਕਰੀਏ ਤਾਂ 73% ਅਜਿਹੇ ਨੇ ਜਿਹੜੇ ਔਰਤਾਂ ਦੇ ਅਨੁਕੂਲ ਨਹੀਂ ਹੈਗੇ। ਸੈਂਟੀ ਪੈਡ ਤੱਕ ਦਾ ਪ੍ਰਬੰਧ ਨਹੀਂ ਉੱਥੇ। ਇਹ ਦੇਖ ਲਓ ਤੁਸੀਂ। ਚਲੋ, ਉਹ ਤੋਂ ਅਗਾਂਹ ਆ ਜਾਓ। ਕਹਿੰਦੇ ਜੀ 4250 ਜਿਹੜੇ ਕੋਰਟ ਰੂਮਾਂ ਦੀ ਕਮੀ ਹੈ ਜ਼ਿਲ੍ਹਾ ਅਦਾਲਤਾਂ ਦੇ ਅੰਦਰ। ਭਾਰਤ ਦੇ ਜ਼ਿਲ੍ਹਾ ਅਦਾਲਤਾਂ ਦੇ ਅੰਦਰ 4250 ਕੋਰਟ ਰੂਮਾਂ ਦੀ ਕਮੀ ਹੈ। 68% ਅਦਾਲਤਾਂ ਦੇ ਵਿੱਚ ਔਰਤਾਂ ਦੇ ਲਈ ਵੱਖਰੇ ਲੌਕਅਪ ਤੱਕ ਦੀ ਸਹੂਲਤ ਨਹੀਂ ਹੈ।
ਔਰਤਾਂ ਨੂੰ ਅਦਾਲਤਾਂ ਦੇ ਅੰਦਰ ਵੱਖਰੇ ਲੌਕਅਪ 'ਚ ਰੱਖਣ ਤੱਕ ਦਾ ਪ੍ਰਬੰਧ ਨਹੀਂ ਹੈ ਅਜੇ ਤੱਕ ਕਹਿੰਦੇ ਜੀ। 68% ਅਦਾਲਤਾਂ ਦੇ ਅੰਦਰ ਮਹਿਲਾਵਾਂ ਦੇ ਲਈ ਵੱਖਰਾ ਲੌਕਅਪ ਦੀ ਸਹੂਲਤ ਨਹੀਂ ਹੈ। ਜਿਹੜੇ ਗਵਾਹਾਂ ਨੂੰ ਕੋਈ ਧਮਕੀ ਮਿਲੀ ਹੋਈ ਹੈ, ਉਹਨਾਂ ਦੀ ਗਵਾਹੀ ਦੇ ਲਈ ਵੱਖਰੇ ਕੈਬਨ ਤੱਕ ਦੇ ਪ੍ਰਬੰਧ ਦੇ ਹਵਾਲੇ ਨਾਲ ਵੀ ਕਹਿੰਦੇ ਜੀ 83% ਕੋਰਟ ਗਲਿਆਰਿਆਂ 'ਚ ਵੱਖਰੇ ਕੈਬਨ ਦਾ ਪ੍ਰਬੰਧ ਨਹੀਂ ਹੈ, ਜੇਕਰ ਕਿਸੇ ਇਹੋ ਜਿਹੇ ਗਵਾਹ ਦੀ ਗਵਾਹੀ ਕਰਨੀ ਹੋਵੇ। ਇਸੇ ਤਰ੍ਹਾਂ ਕਹਿੰਦੇ 78% ਅਦਾਲਤਾਂ ਦੇ ਅੰਦਰ ਵੇਟਿੰਗ ਰੂਮ ਨਹੀਂ ਹੈ, 78%। 63% ਅਦਾਲਤਾਂ ਸੀਸੀਟੀਵੀ ਨਿਗਰਾਨੀ ਹੇਠ ਨਹੀਂ ਹੈਗੀਆਂ। ਸਿਰਫ 13% ਜ਼ਿਲ੍ਹਾ ਅਦਾਲਤਾਂ ਦੇ ਵਿੱਚ ਚਾਈਲਡ ਕੇਅਰ ਰੂਮ ਹੈ, ਮਤਲਬ 87% ਜ਼ਿਲ੍ਹਾ ਅਦਾਲਤਾਂ ਦੇ ਵਿੱਚ ਚਾਈਲਡ ਕੇਅਰ ਰੂਮ ਨਹੀਂ ਹੈ। 50% ਜ਼ਿਲ੍ਹਾ ਅਦਾਲਤਾਂ ਦੇ ਵਿੱਚ ਵਿਕਲਾਂਗਾਂ ਦੇ ਲਈ ਵੱਖਰਾ ਰੈਂਪ ਤੱਕ ਦਾ ਪ੍ਰਬੰਧ ਨਹੀਂ ਹੈ ਅਜੇ, ਤੇ 34% ਜ਼ਿਲ੍ਹਾ ਅਦਾਲਤਾਂ ਦੇ ਵਿੱਚ ਵਿਕਲਾਂਗਾਂ ਦੇ ਸਹੀ ਵਰਤੋਂ ਯੋਗ ਬਾਥਰੂਮ ਨਹੀਂ ਹੈ। ਬੁਨਿਆਦੀ ਸਹੂਲਤਾਂ ਦੇ ਹਵਾਲੇ ਨਾਲ ਇਹ ਅਦਾਲਤੀ ਗਲਿਆਰਿਆਂ ਦੇ ਅੰਦਰ ਜਾਂ ਜ਼ਿਲ੍ਹਾ ਅਦਾਲਤਾਂ ਦੇ ਗਲਿਆਰਿਆਂ ਦੇ ਅੰਦਰ ਕਿਹੋ ਜਿਹੀਆਂ ਸਹੂਲਤਾਂ ਸਰਕਾਰ ਉਪਲਬਧ ਕਰਾ ਪਾਈ ਅਜੇ ਤੱਕ, ਇਹ ਉਹਦਾ ਸ਼ੀਸ਼ਾ ਦੇਸ਼ ਦਾ ਸ਼ੀਸ਼ਾ। ਮਾਮਲਾ ਜ਼ਿਲ੍ਹਾ ਅਦਾਲਤਾਂ ਜਾਂ ਅਦਾਲਤਾਂ ਦਾ ਤੇ ਪਰ ਤਸਵੀਰ ਦੇਸ਼ ਦੀ ਦਿਖਦੀ ਹੈ। ਦਾਅਵੇ ਵਾਅਦੇ ਵੱਡੇ ਨੇ, ਵਿਸ਼ਵ ਤਾਕਤ ਬਣਦੇ ਨੇ, ਆ ਬੁਨਿਆਦੀ ਸਹੂਲਤਾਂ ਤੱਕ ਦਾ ਜੇ ਪ੍ਰਬੰਧ ਅਸੀਂ ਦੇਸ਼ ਦੀਆਂ ਅਦਾਲਤਾਂ ਤੱਕ 'ਚ ਨਹੀਂ ਕਰ ਪਾਏ, ਸੋ ਇਹ ਤੋਂ ਵੱਡਾ ਪਹਿਲੂ ਹੋਰ ਕੀ ਹੋਏਗਾ? ਇਸ ਲਈ ਅਸੀਂ ਇਸ ਪਹਿਲੂ ਦੀਆਂ ਖਬਰਾਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ।